ਸੋ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਆਪਣੇ ਮੋਬਾਈਲਾਂ ਦੇ ਵਿੱਚ ਜਾਂ ਜਿਹੜਾ ਵੀ ਆਪਾਂ ਨੂੰ ਕੋਈ ਸਾਧਨ ਮਿਲਦਾ ਵਾ ਸਾਈਨ ਕਰਨ ਦਾ, ਉਹ ਆਪਾਂ ਵੱਧ ਤੋਂ ਵੱਧ ਆਪਣੇ ਨਗਰ ਦਾ, ਨੌਜਵਾਨਾਂ ਦਾ ਸਹਿਯੋਗ ਕਰੀਏ।
ਹਰਜਿੰਦਰ ਸਿੰਘ ਦੇ ਨਾਲ ਪੰਜਾਬੀਆਂ ਦੀ ਹਮਦਰਦੀ ਬਣੀ ਹੋਈ ਹੈ, ਕਿਉਂਕਿ ਇਹ ਇੱਕ ਗਲਤੀ ਸੀ, ਇਸ ਨੂੰ ਐਡਾ ਵੱਡਾ ਗੁਨਾਹ ਨਾ ਮੰਨਿਆ ਜਾਵੇ।
ਉਸ ਦੇ ਉੱਤੇ ਕੀ ਗੁਜ਼ਰਨ ਰਹੀ ਹੋਊਗੀ, ਉਹਦੇ ਪਰਿਵਾਰ ਤੇ ਕੀ ਗੁਜ਼ਰਨ ਰਹੀ ਹੋਊਗੀ। ਤੇ ਜੇ ਅਸੀਂ ਉਹਦਾ ਸਾਥ ਨਹੀਂ ਦੇ ਸਕਦੇ, ਐਟਲੀਸਟ ਹੇਟ ਤੇ ਨਾ ਨਾ।
ਤਰਨਤਾਰਨ ਦੇ ਰਟੋਲ ਪਿੰਡ ਦੇ ਰਹਿਣ ਵਾਲੇ ਹਰਜਿੰਦਰ ਸਿੰਘ ਤੋਂ ਜਿਹੜਾ ਹਾਦਸਾ ਵਿਦੇਸ਼ ਦੇ ਵਿੱਚ ਹੋਇਆ, ਅਮਰੀਕਾ ਦੇ ਵਿੱਚ ਉਸਦੇ ਸੈਮੀ ਟਰੱਕ ਦੇ ਨਾਲ ਹਾਦਸਾ ਹੁੰਦਾ ਤੇ ਤਿੰਨ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ। ਉਹ ਪਰਿਵਾਰ ਵੀ ਉੱਧਰ ਖੇਰੂ ਖੇਰੂ ਹੋਇਆ ਤੇ ਇੱਧਰ ਹਰਜਿੰਦਰ ਸਿੰਘ ਦੇ ਨਾਲ ਪੰਜਾਬੀਆਂ ਦੀ ਹਮਦਰਦੀ ਬਣੀ ਹੋਈ ਹੈ, ਕਿਉਂਕਿ ਇਹ ਇੱਕ ਗਲਤੀ ਸੀ, ਇਸ ਨੂੰ ਐਡਾ ਵੱਡਾ ਗੁਨਾਹ ਨਾ ਮੰਨਿਆ ਜਾਵੇ। ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਸਿੱਧੂ ਦੇ ਵੱਲੋਂ ਵੀ ਇਸ ਮੁੰਡੇ ਦਾ ਸਾਥ ਦੇਣ ਦੇ ਲਈ ਉਹ ਅੱਗੇ ਆਏ ਨੇ ਅਤੇ ਕਿਹਾ ਗਿਆ ਕਿ ਇਹ ਇੱਕ ਗਲਤੀ ਸੀ, ਇਸ ਇੱਕ ਗਲਤੀ ਦੇ ਕਾਰਨ ਉਸ ਦੀ ਜ਼ਿੰਦਗੀ ਬਰਬਾਦ ਨਾ ਕਰ ਦਿੱਤੀ ਜਾਵੇ। ਦੂਸਰੇ ਪਾਸੇ ਆਰਨੀਤ ਦੇ ਵੱਲੋਂ ਵੀ ਹਰਜਿੰਦਰ ਸਿੰਘ ਦੀ ਤਸਵੀਰ ਨੂੰ ਸ਼ੇਅਰ ਕਰਦੇ ਹੋਏ ਸਟੋਰੀ ਪਾਈ ਗਈ ਅਤੇ ਲਿਖਿਆ ਗਿਆ ਕਿ ਇਸ ਮੁੰਡੇ ਦੇ ਚਿਹਰੇ ਨੂੰ ਦੇਖਦੇ ਹੋਏ ਉਹ ਬੇਬਸ ਮਹਿਸੂਸ ਕਰ ਰਹੇ ਨੇ। ਉਹ ਦੇਖਦੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਇਹ ਮੁੰਡਾ ਇਸ ਤਸਵੀਰ ਦੇ ਵਿੱਚ ਮਾਯੂਸ ਨਜ਼ਰ ਆ ਰਿਹਾ। ਉਹ ਲਿਖਦੇ ਨੇ ਕਿ ਬਾਈ ਦੀ ਇਹ ਚੁੱਪ ਬਹੁਤ ਕੁਝ ਕਹਿ ਰਹੀ ਹੈ, ਕਾਲਜਾ ਬਾਹਰ ਨੂੰ ਆਉਂਦਾ ਹੈ। ਇਹ ਬੇਬਸ ਤਸਵੀਰਾਂ ਵੇਖ ਕੇ ਇਨਸਾਨ ਨੂੰ ਅਗਲੇ ਆਉਣ ਵਾਲੇ ਇੱਕ ਮਿੰਟ ਦਾ ਵੀ ਪਤਾ ਨਹੀਂ ਹੁੰਦਾ ਕਿਸਮਤ ਦੇ ਵਿੱਚ ਕੀ ਲਿਖਿਆ ਹੁੰਦਾ ਹੈ। ਜਦ ਮੁਸ਼ਕਿਲ ਬਣ ਜਾਵੇ ਤਾਂ ਗੁਰੂ ਦੇ ਚਰਨਾਂ ਦੇ ਵਿੱਚ ਸਿਰ ਧਰੀਏ। ਜਿੰਨੇ ਵੀ ਪੰਜਾਬੀ ਭੈਣ ਭਰਾ ਪਰਦੇਸਾਂ ਦੇ ਵਿੱਚ ਆਪਣਾ ਵਤਨ ਛੱਡ ਕੇ ਰੋਜ਼ੀ ਕਮਾ ਰਹੇ ਨੇ, ਵਾਹਿਗੁਰੂ ਸਭ ਤੇ ਮਿਹਰ ਕਰੇ। ਉਹਨਾਂ ਦੇ ਸਿਰ ਤੇ ਹੀ ਪੰਜਾਬ ਦੇ ਵਿੱਚ ਮੇਲੇ ਕਬੱਡੀਆਂ ਨੇ, ਹੱਸਦੇ ਵਸਦੇ ਰੱਖੇ ਮਾਲਕ ਸਭ ਨੂੰ, ਵਾਹਿਗੁਰੂ ਮਿਹਰ ਕਰੇ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ ਕਿ ਹਰਜਿੰਦਰ ਹਰਜਿੰਦਰ ਸਿੰਘ ਦੇ ਨਾਲ ਪੰਜਾਬੀਆਂ ਦੀ ਹਮਦਰਦੀ ਬਣੀ ਹੋਈ ਹੈ, ਕਿਉਂਕਿ ਇਹ ਇੱਕ ਗਲਤੀ ਸੀ, ਇਸ ਨੂੰ ਐਡਾ ਵੱਡਾ ਗੁਨਾਹ ਨਾ ਮੰਨਿਆ ਜਾਵੇ। ਉਹਨਾਂ ਨੂੰ ਦੇਖਦੇ ਹੋਏ ਹਰਜਿੰਦਰ ਦੇ ਹਾਲਾਤਾਂ ਨੂੰ ਲੈ ਕੇ ਹੋਰ ਵੀ ਕਾਫੀ ਚਿੰਤਾ ਦੇ ਵਿੱਚ ਨੇ ਪੰਜਾਬੀ। ਪਟੀਸ਼ਨ ਦੀ ਗੱਲ ਸਾਹਮਣੇ ਆਈ ਸੀ ਕਿ ਇਸ ਤਰੀਕੇ ਦੇ ਨਾਲ ਉਸ ਨੂੰ ਬਚਾਇਆ ਜਾ ਸਕਦਾ ਹੈ, ਉਹ ਪੂਰੀ ਤਰ੍ਹਾਂ ਦੇ ਨਾਲ ਫੇਕ ਅਤੇ ਝੂਠ ਨਿਕਲੀ ਹੈ। ਪਰ ਸਾਡੇ ਵੱਡੇ ਪੋਲੀਟੀਸ਼ੀਅਨਸ ਨੇ ਜਿਹੜੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਅੱਗੇ ਆ ਰਹੇ ਹਾਂ। ਨਾਲ ਹੀ ਸਵੈਮਾਨ, ਜੋ ਕਿ ਕਿਸਾਨੀ ਅੰਦੋਲਨ ਦੇ ਸਮੇਂ ਕਾਫੀ ਚਰਚਾ ਦੇ ਵਿੱਚ ਰਹੇ ਸੀ, ਲੋਕਾਂ ਦਾ ਕਿਸਾਨਾਂ ਦਾ ਸਾਥ ਦਿੱਤਾ ਸੀ, ਉਹਨਾਂ ਦੇ ਵੱਲੋਂ ਫ੍ਰੀ ਦੇ ਵਿੱਚ ਇਲਾਜ ਕੀਤਾ ਗਿਆ ਸੀ, ਦਵਾਈਆਂ ਵੰਡੀਆਂ ਗਈਆਂ ਸੀ ਅਤੇ ਵਿਦੇਸ਼ ਦੇ ਵਿੱਚ ਜਾ ਕੇ ਵੀ ਉਹ ਪੰਜਾਬੀਆਂ ਦੇ ਬਾਰੇ ਹੀ ਹਰ ਪਲ ਸੋਚ ਰਹੇ ਸੀ, ਉਹ ਵੀ ਅੱਗੇ ਆਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਹਰਜਿੰਦਰ ਸਿੰਘ ਨੂੰ ਵਕੀਲ ਕਰਕੇ ਦੇਵਾਂਗੇ, ਉਹਦੇ ਲਈ ਇਹ ਇਨਸਾਫ ਦੀ ਜੰਗ ਲੜਾਂਗੇ।
ਫਲੋਰੀਡਾ ਦੇ ਵਿੱਚ ਇੱਕ ਟਰੱਕ ਐਕਸੀਡੈਂਟ ਹੋਇਆ। ਬੜਾ ਅਫਸੋਸ ਉਸ ਗੱਲ ਦਾ, ਜਦੋਂ ਦਾ ਵੇਖਿਆ ਹਨਾ ਬੜਾ ਦੁੱਖ ਹੁੰਦਾ। ਤੇ ਦੁੱਖ ਇੱਕ ਹੋਰ ਗੱਲ ਦਾ, ਇੱਕ ਬੱਚਾ ਹੀ ਆ, ਮੈਂ ਨਿਆਣਾ ਹੀ ਕਹੂੰਗਾ ਉਹਨੂੰ, ਨੌਜਵਾਨ ਮੁੰਡਾ, ਟਰੱਕ ਚਲਾਉਂਦਿਆਂ ਤੇ ਇਲੀਗਲ ਯੂ ਟਰਨ ਲਈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਉਹ ਗਲਤ ਹੋਇਆ ਹਨਾ। ਪਰ ਸਾਡੇ ਅਸੀਂ ਆਪਾਂ ਕਿੰਨੀਆਂ ਗਲਤੀਆਂ ਕਰਦੇ ਜਦੋਂ ਡਰਾਈਵ ਕਰਦੇ ਹਾਂ। ਮੈਨੂੰ ਕਿੰਨੀਆਂ ਟਿਕਟਾਂ ਮਿਲੀਆਂ ਹੁਣ ਤੱਕ ਫਾਸਟ ਡਰਾਈਵਿੰਗ ਦੀਆਂ, ਹੋਰ ਡਰਾਈਵਿੰਗ ਦੀਆਂ। ਤੇ ਗਲਤੀ ਦਾ ਮਤਲਬ ਇਹ ਤੇ ਨਹੀਂ ਨਾ ਯਾਰ ਤੁਸੀਂ ਕਿਸੇ ਨੂੰ ਇੰਨੀ ਹੇਟ ਤੁਸੀਂ ਉਹਦੇ ਉਹਦੇ ਖਿਲਾਫ ਸਪਰੈਡ ਕਰ ਰਹੇ ਹੋ। ਮੈਂ ਕੋਈ ਇਹ ਵਾਈਟ ਕਮਿਊਨਿਟੀ ਨੂੰ ਨਹੀਂ ਮੈਸੇਜ ਦੇ ਰਿਹਾ, ਅਮਰੀਕਨ ਕਮਿਊਨਿਟੀ, ਮੈਂ ਐਟਲੀਸਟ ਪੰਜਾਬੀ ਕਮਿਊਨਿਟੀ ਨੂੰ ਦੇ ਰਿਹਾ। ਯਾਰ ਤੁਸੀਂ ਤੇ ਸਮਝੋ ਉਸ ਦੇ ਉੱਤੇ ਕੀ ਗੁਜ਼ਰਨ ਡਈ ਹੋਊਗੀ, ਉਹਦੇ ਪਰਿਵਾਰ ਤੇ ਕੀ ਗੁਜ਼ਰਨ ਡਈ ਹੋਊਗੀ। ਤੇ ਜੇ ਅਸੀਂ ਉਹਦਾ ਸਾਥ ਨਹੀਂ ਦੇ ਸਕਦੇ, ਐਟਲੀਸਟ ਹੇਟ ਤੇ ਨਾ ਨਾ। ਗਲਤੀ ਹੋ ਗਈ ਉਹਦੇ ਕੋਲ, ਮੈਨੂੰ ਪਤਾ ਬਹੁਤ ਕੁਝ, ਬਹੁਤ ਨੁਕਸਾਨ ਹੋ ਗਿਆ, ਜਾਨਾਂ ਗਈਆਂ ਵਾਪਸ ਨਹੀਂ ਆਉਣੀਆਂ, ਪਰਿਵਾਰ ਖਤਮ ਹੋ ਗਿਆ। ਪਰ ਹੁਣ ਇਹਦਾ ਇਹ ਥੋੜ੍ਹੀ ਮਤਲਬ ਕਿ ਤੁਸੀਂ ਉਹਦਾ ਵੀ ਗਲਾ ਘੁੱਟ ਦੋਗੇ। ਕੀ ਤੁਹਾਨੂੰ ਲੱਗਦਾ ਉਹਨੂੰ ਪਤਾ ਹੀ ਇਹ ਹੋ ਜਾਣਾ? ਸੋ ਪੰਜਾਬੀਆਂ ਨੂੰ ਕਹਿਣਾ ਰਹਿਮ ਕਰੋ ਯਾਰ, ਜੇ ਕਦੀ ਕਿਸੇ ਕੋਲ ਗਲਤੀ ਹੋ ਜਾਂਦੀ ਆ ਨਾ ਤੇ ਐ ਨਾ ਕਰਿਆ ਕਰੋ। ਉਹਦੇ ਕੋਲ ਉਹਨੂੰ ਵੀ ਪਤਾ ਉਹਦੇ ਕੋਲ ਗਲਤੀ ਹੋ ਗਈ ਆ। ਪਰ ਮੈਂ ਇਹ ਮੈਸੇਜ, ਜੇ ਮੇਰਾ ਇਹ ਮੈਸੇਜ ਉਹਦੇ ਪਰਿਵਾਰ ਤੱਕ ਪਹੁੰਚ ਸਕਦਾ ਹੋਵੇ ਤੇ ਜ਼ਰੂਰ ਪਹੁੰਚਾਇਓ। ਉਹਦੇ ਉਹਨਾਂ ਦੇ ਪਰਿਵਾਰ ਨੂੰ ਮੈਂ ਕਹਿਣਾ ਚਾਹੁੰਦਾ, ਸਾਡੀ ਟੀਮ ਤੁਹਾਡੇ ਨਾਲ ਖੜੀ ਆ, ਫਾਈਨੈਂਸ਼ੀਅਲ ਸਪੋਰਟ ਕਰੋਗੇ, ਕੋਈ ਵੀ ਤੁਸੀਂ ਕਹੋਗੇ, ਲਾਇਰ ਦੀਆਂ ਫੀਸ ਆ, ਤੁਸੀਂ ਇੰਡੀਆ 'ਚ ਹੋ, ਅਸੀਂ ਅਮਰੀਕਾ 'ਚ ਆ, ਅਸੀਂ ਤੁਹਾਡੇ ਨਾਲ ਖੜੇ ਆ। ਤੁਸੀਂ ਹੁਕਮ ਕਰੋ, ਜੋ ਤੁਸੀਂ ਹੁਕਮ ਲਾਓਗੇ, ਸਾਡੀ ਹੁਕਮ, ਤੁਹਾਡਾ ਹੁਕਮ ਸਿਰ ਮੱਥੇ, ਤਾਂ ਅਸੀਂ ਤੁਹਾਡੀ ਸਪੋਰਟ ਕਰਾਂਗੇ। ਉਹ ਨੌਜਵਾਨ ਸਾਡਾ ਭਰਾ ਆ, ਗਲਤੀ ਹੋ ਗਈ ਆ ਤੇ ਅਸੀਂ ਉਹਦੇ ਨਾਲ ਖੜੇ ਆ। ਗਲਤੀ ਕਿਸੇ ਕੋਲ ਵੀ ਹੋ ਸਕਦੀ ਹੈ, ਇਨਸਾਨ ਕੋਲ ਹੁੰਦੀ ਆ, ਅਸੀਂ ਰੱਬ ਤੇ ਨਹੀਂ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਜੈਰਾਜ ਬਰਾੜ ਫੱਤਨ ਵਾਲਾ। ਅੱਜ ਮੈਂ ਬਹੁਤ ਅਹਿਮ ਮੁੱਦੇ ਤੇ ਗੱਲ ਕਰੂੰਗਾ, ਜੋ ਹਰਜਿੰਦਰ ਸਿੰਘ ਪਿੰਡ ਰਟੌਲ, ਜ਼ਿਲ੍ਹਾ ਤਰਨਤਾਰਨ, ਉਹਨਾਂ ਤੋਂ ਪਿੱਛੇ ਜੇ ਫਲੋਰੀਡਾ ਵਿਖੇ ਰੋਡ ਐਕਸੀਡੈਂਟ ਦੇ ਵਿੱਚ ਤਿੰਨ ਵਿਅਕਤੀਆਂ ਦੀ ਜਾਨ ਗਈ ਚਲੀ ਆ ਤੇ ਉੱਥੋਂ ਦੀ ਸਰਕਾਰ ਕਹਿ ਰਹੀ ਹੈਗੀ ਆ ਉਹਨਾਂ ਨੇ ਰੋਡ ਐਕਸੀਡੈਂਟ ਦੇ ਰੋਡ ਐਕਸੀਡੈਂਟ ਨਹੀਂ ਹੋਇਆ, ਉਹਨਾਂ ਨੇ ਕਤਲ ਕੀਤਾ ਉਹਨਾਂ ਤਿੰਨ ਤਿੰਨ ਵਿਅਕਤੀਆਂ ਦਾ, ਤੇ ਉਹਨਾਂ ਨੂੰ ਸੁਣਾਈ ਜਾ ਰਹੀ ਹੈਗੀ ਹੈ ਪੰਤਾਲੀ ਸਾਲ ਦੀ ਸਜ਼ਾ। ਤੇ ਜੋ ਰੋਡ ਐਕਸੀਡੈਂਟ ਦੀ ਬਣਦੀ ਸਜ਼ਾ ਹੈਗੀ ਆ, ਉਹ ਉਹਨਾਂ ਨੂੰ ਮਿਲਣੀ ਚਾਹੀਦੀ ਹੈਗੀ ਆ। ਤੇ ਪੰਤਾਲੀ ਸਾਲ ਦੀ ਅਗਰ ਸਜ਼ਾ ਦੋਗੇ ਤਾਂ ਜੀ ਸਾਰਾ ਬ- ਬੰਦੇ ਦਾ ਫਿਊਚਰ ਹੀ ਖਤਮ ਹੋ ਜਾਂਦਾ ਹੈਗਾ। ਤੇ ਉੱਥੋਂ ਦੀ ਜੋ ਸਾਡੇ ਸਿੱਖ ਕਮਿਊਨਿਟੀ ਦੇ ਪੰਜਾਬੀ ਨੌਜਵਾਨ ਹੈਗੇ ਆ, ਜੋ ਟਰਾਂਸਪੋਰਟ ਦਾ ਉੱਥੇ ਕੰਮ ਕਰਦੇ ਹੈਗੇ ਆ, ਸਰਕਾਰ ਨੇ ਕਿਹਾ ਹੈਗਾ ਜੋ ਉਹਨਾਂ ਦੇ ਲਾਇਸੈਂਸ ਰੱਦ ਕੀਤੇ ਜਾਣਗੇ ਤੇ ਵੀਜ਼ਾ ਕੈਂਸਲ ਕੀਤਾ ਜਾਊ ਤੇ ਵਾਪਸ ਇੰਡੀਆ ਭੇਜਿਆ ਜਾਊਗਾ। ਇੱਕ ਇੱਕ ਵਿਅਕਤੀ ਕਰਕੇ ਸਾਰੀ ਆਵਾਮ ਨੂੰ ਸਜ਼ਾ ਸੁਣਾਈ ਜਾ ਰਹੀ ਹੈਗੀ ਆ। ਨਾ ਕੁਝ ਕਹਿੰਦੇ ਹੋਏ ਅਗਰ ਵੱਧ ਘੱਟ ਮੇਰੇ ਤੋਂ ਬੋਲਿਆ ਗਿਆ ਹੋਵੇ, ਉਹਦੀ ਮੈਂ ਮਾਫੀ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀਓ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ। ਆਪ ਜੀ ਦੇ ਪਾਵਨ ਚਰਨਾਂ ਦੇ ਵਿੱਚ ਨਗਰ ਖੇੜੇ ਦੀਆਂ, ਡੇਰੇ ਦੀਆਂ ਸਰਬੱਤ ਸੰਗਤਾਂ ਦੇ ਵੱਲੋਂ ਆਪ ਜੀ ਦੇ ਪਾਵਨ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਆ, ਪਾਤਸ਼ਾਹ ਜੀ ਕਿਰਪਾ ਕਰੋ, ਆਪਣੇ ਦਰ ਤੇ ਪ੍ਰਵਾਨ ਕਰੋ। ਪਾਤਸ਼ਾਹ ਜੀ, ਦਰ ਘਰ ਦੇ ਚਰਨ ਸੇਵਕ ਆ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ, ਜੋ ਕਿ ਪਾਤਸ਼ਾਹ ਜੀ ਯੂ ਐਸ ਏ ਦੇ ਵਿੱਚ ਆ ਟਰੱਕ ਡਰਾਈਵਰੀ ਦੇ ਕਰਦਿਆਂ ਹੋਇਆਂ ਪਾਤਸ਼ਾਹ ਜੀ ਅਣਜਾਣ ਦੇ ਵਿੱਚ ਸੇਵਕ ਦੇ ਕੋਲੋਂ ਕੁਝ ਗਲਤੀਆਂ ਹੋਈਆਂ ਨੇ। ਉਹਨਾਂ ਗਲਤੀਆਂ ਦੀ ਪਾਤਸ਼ਾਹ ਜੀ ਸਮੂਹ ਸਰਕਾਰ ਦੇ ਵੱਲੋਂ ਜੋ ਕਿ ਬਹੁਤ ਜ਼ਿਆਦਾ ਲੰਮੀ ਸਜ਼ਾ ਬਖਸ਼ਿਸ਼ ਕੀਤੀ ਆ। ਪਾਤਸ਼ਾਹ ਜੀ, ਆਪ ਬਖਸ਼ੰਦ ਪਿਤਾ ਹੋ, ਰਹਿਮਤਾਂ ਦੇ ਦਾਤੇ ਹੋ, ਔਗੁਣ ਹਾਰਿਆਂ ਨੂੰ ਬਖਸ਼ਣ ਹਾਰੇ ਹੋ, ਭੁੱਲਣ ਅੰਦਰ ਸਭ ਕੋ ਭੁੱਲ, ਗੁਰੂ ਕਰਤਾਰ ਦੇ ਮਹਾਵਾਕ ਅਨੁਸਾਰ ਪਾਤਸ਼ਾਹ ਜੀਓ ਸਰਬੱਤ ਸੰਗਤ ਦੀ ਅਰਦਾਸ ਬੇਨਤੀ ਆਪਣੇ ਦਰ ਤੇ ਪ੍ਰਵਾਨ ਕਰੋ। ਵਿਦੇਸ਼ਾਂ ਦੇ ਵਿੱਚ ਆਪਣੇ ਸੇਵਕ ਦੇ ਸਿਰ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਣਾ, ਉਹਨਾਂ ਦੀ ਸਜ਼ਾ ਦੇ ਵਿੱਚ ਕੁਝ ਕਮੀ ਕਰਨ ਦੇ ਵਾਸਤੇ ਆਪ ਜੀ ਦੇ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀ ਆ, ਕਿਰਪਾ ਕਰਨੀ, ਰਹਿਮਤ ਕਰਨੀ, ਬੱਚੇ ਦੇ ਸਿਰ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ।
ਇੱਕ ਜਿਹੜੀ ਅਮਰੀਕਾ ਦੇ ਵਿੱਚ ਫਲੋਰੀਡਾ ਸਟੇਟ ਦੇ ਵਿੱਚ ਮੰਦਭਾਗੀ ਘਟਨਾ ਹੋਈ ਹੈ, ਜਿਹਦੇ ਵਿੱਚ ਇੱਕ Truck driver harjinder singh, ਉਹਦੇ ਕੋਲੋਂ ਜਿਹੜੀ ਹੈ ਯੂ ਟਰਨ ਲੈਂਦਿਆਂ ਜਿਹੜਾ ਐਕਸੀਡੈਂਟ ਹੋਇਆ, ਉਹਨੂੰ ਲੈ ਕੇ ਕਾਫੀ ਗੰਭੀਰ ਚਿੰਤਾ ਜਿਹੜੀ ਹੈ ਵਿਅਕਤ ਕੀਤੀ ਗਈ ਹੈ ਔਰ ਇੱਕ ਬੜਾ ਵਿਸਥਾਰਤ ਜਿਹੜਾ ਰੈਜੋਲੂਸ਼ਨ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਉਹ ਪਾਸ ਕੀਤਾ ਗਿਆ, ਜਿਹਦੇ ਵਿੱਚ ਅਸੀਂ ਜਿਹੜੇ ਪਰਿਵਾਰ ਜਿਨ੍ਹਾਂ ਦੇ ਫੈਮਿਲੀ ਮੈਂਬਰ ਉਹਦੇ ਚ ਡੈਥ ਹੋਈ ਹੈ ਜਾਂ ਜ਼ਖਮੀ ਹੋਏ ਆ, ਉਹਨਾਂ ਪ੍ਰਤੀ ਹਮਦਰਦੀ ਵੀ ਪ੍ਰਗਟ ਕੀਤੀ ਹੈ, ਅਰਦਾਸ ਵੀ ਕੀਤੀ ਹੈ, ਪਰ ਨਾਲ ਇਹ ਵੀ ਕਿਹਾ ਕਿ ਜਿਸ ਤਰੀਕੇ ਨੰਗੇ ਸਿਰ ਹਰਦੀਪ ਸਿੰਘ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਉਹਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਹਰਟ ਹੋਈਆਂ, ਕਿਉਂਕਿ ਇਹ ਕੁਝ ਜਿਹੜੇ ਆ ਤੁਹਾਡੇ ਫੰਡਾਮੈਂਟਲ ਰਾਈਟ ਹੁੰਦੇ ਆ, ਜਿਹੜੇ ਅਸੀਂ ਸਮਝਦੇ ਹਾਂ ਕਿ ਅਮਰੀਕਾ ਇੱਕ ਸੋਵਰਨ ਕੰਟਰੀ ਆ, ਅਸੀਂ ਉੱਥੇ ਦੀ ਜੁਡੀਸ਼ਰੀ ਨੂੰ ਵੀ ਪੂਰੀ ਰਿਸਪੈਕਟ ਦਿੰਦੇ ਆ, ਪਰ ਨਾਲ ਅਸੀਂ ਸਾਰਿਆਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਇੱਕ ਫੇਅਰ ਟ੍ਰਾਇਲ ਜਿਹੜਾ ਜਿੱਥੇ ਪ੍ਰੋਪਰ ਮੌਕਾ ਉਹਨੂੰ ਹਰਜਿੰਦਰ ਸਿੰਘ ਨੂੰ ਜਿਹੜਾ ਉਹ ਮਿਲਣਾ ਚਾਹੀਦਾ ਹੈ ਕਿ ਉਹ ਆਪਣਾ ਕੇਸ ਜਿਹੜਾ ਆਪਣੇ ਵਕੀਲਾਂ ਦੇ ਰਾਹੀਂ ਚੰਗੀ ਤਰ੍ਹਾਂ ਦੇ ਨਾਲ ਕੰਟੈਸਟ ਕਰ ਸਕੇ, ਉਹ ਮੌਕਾ ਜਿਹੜਾ ਹੈਗਾ ਉਹ ਹਰਜਿੰਦਰ ਸਿੰਘ ਨੂੰ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ, ਤਾਂ ਜੋ ਕਿਤੇ ਵੀ ਇਹ ਨਾ ਲੱਗੇ ਕਿ ਉਹਦੇ ਨਾਲ ਜਿਹੜੀ ਹੈ ਜ਼ਿਆਦਤੀ ਹੋਈ। ਇਸ ਕਰਕੇ ਫੇਅਰ ਟ੍ਰਾਇਲ ਹੋਵੇ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਜ਼ਰੂਰੀ ਅਨਾਉਂਸਮੈਂਟ ਸਾਰੇ ਨਗਰ ਨੂੰ ਦਿੱਤੀ ਜਾਂਦੀ ਆ। ਨਗਰ ਟੌਲ ਦੀ ਸੰਗਤ ਨੂੰ ਬਹੁਤ ਹੀ ਜਿਹੜੇ ਜ਼ਰੂਰੀ ਅਨਾਉਂਸਮੈਂਟ ਆ, ਸਾਰਿਆਂ ਨੂੰ।
ਪਤਾ ਵੀ ਆ। ਸੋ ਧਿਆਨ ਨਾਲ ਇਹ ਅਨਾਉਂਸਮੈਂਟ ਜਿਹੜੇ ਸਾਰੇ ਜਾਣੇ ਨਗਰ ਵਾਲੇ ਆਪਣਾ ਕੰਮਕਾਰ ਛੱਡ ਕੇ ਜੇ ਕੋਈ ਉਹਨੂੰ ਅਨਾਉਂਸਮੈਂਟ ਸੁਣੋ ਪਹਿਲੋਂ। ਆਪ ਸਾਰਿਆਂ ਨੂੰ ਪਤਾ ਹੀ ਆ ਕਿ ਆਪਣੇ ਨਗਰ ਦਾ ਜਿਹੜਾ ਉਹ ਵੀਰ ਆ, ਬੱਚਾ ਆਪਣੇ ਨਗਰ ਦਾ ਹਰਜਿੰਦਰ ਸਿੰਘ, ਕਾਬਲ ਸਿੰਘ ਦਾ ਸੁਪੁੱਤਰ ਆ, ਜੋ ਉਹ ਯੂ ਐਸ ਏ ਅਮਰੀਕਾ ਦੇ ਵਿੱਚ ਜਿਹੜਾ ਗਿਆ ਸੀ, ਉਹਦੇ ਕੋਲੋਂ ਜਿਹੜਾ ਐਕਸੀਡੈਂਟ ਉੱਥੇ ਹੋਇਆ ਫਲੋਰੀਡਾ ਸਟੇਟ ਦੇ ਵਿੱਚ, ਉਹ ਤੁਹਾਨੂੰ ਪਤਾ ਸਾਰੇ ਸੋਸ਼ਲ ਮੀਡੀਆ ਤੇ ਅਮਰੀਕਾ ਦੇ ਵਿੱਚ ਉੱਥੇ ਬਹੁਤ ਜ਼ਿਆਦਾ ਛਾਇਆ ਪਿਆ। ਤੇ ਹਰ ਇੱਕ ਦੀ ਆਪੋ ਆਪਣੀ ਭਾਵਨਾ ਵਾ, ਕੋਈ ਉਹਨੂੰ ਬੜਾ ਵਧਾ ਚੜਾ ਕੇ ਦੱਸ ਰਿਹਾ, ਕੋਈ ਉਹਦੇ ਹੱਕ ਦੇ ਵਿੱਚ ਜਿਹੜਾ ਵਾ ਖੜ ਰਹੇ ਲੋਕ। ਸੋ ਗਲਤੀ ਹਰ ਇਨਸਾਨ ਕੋਲ ਹੁੰਦੀ ਆ। ਉਸ ਬੱਚੇ ਕੋਲੋਂ, ਆਪਣੇ ਨਗਰ ਦਾ ਉਹ ਵੀਰ ਆ, ਉਹਦੇ ਕੋਲੋਂ ਵੀ ਚਲੋ ਗਲਤੀ ਹੋ ਗਈ। ਸੋ ਉੱਥੋਂ ਦੀ ਜਿਹੜੀ ਗੌਰਮੈਂਟ ਆ, ਉਹ ਜਿਹੜੀ ਬੜੀ ਵੱਡੀ ਸਜ਼ਾ ਉਹਦੇ ਵਾਸਤੇ ਜਿਹੜੀ ਆ ਉਹ ਅਨਾਉਂਸ ਕਰ ਰਹੀ ਆ ਕਿ ਇਹਨੂੰ ਇੰਨੇ ਸਾਲ ਦੀ ਸਜ਼ਾ ਹੋ ਸਕਦੀ ਆ। ਇੱਥੋਂ ਤੱਕ ਕਿ ਚਾਲੀ ਪੰਤਾਲੀ ਸਾਲ ਤੱਕ ਵੀ ਹਾਲੇ ਕੋਈ ਡਿਸਾਈਡ ਨਹੀਂ ਹੋਇਆ, ਫਿਰ ਵੀ ਜਿਹੜਾ ਅਫਵਾਹਾਂ ਬਹੁਤ ਜ਼ਿਆਦਾ ਫੈਲ ਰਹੀਆਂ ਕਿ ਇੰਨੀ ਸਜ਼ਾ ਹੋ ਸਕਦੀ ਆ। ਸੋ ਪੱਤਰਕਾਰ ਵੀਰ ਵੀ ਆਪਣੇ ਪਿੰਡ ਦੇ ਵਿੱਚ ਕੱਲ੍ਹ ਵੀ ਆਏ ਸੀ, ਅੱਜ ਵੀ ਆਏ ਆ। ਆਪਣੇ ਸਾਰੇ ਨਗਰ ਦਾ ਵੀ ਫਰਜ਼ ਬਣਦਾ ਵਾ ਤੇ ਪੱਤਰਕਾਰ ਭਾਈਚਾਰਾ ਜਿਹੜਾ ਉਹ ਵੀ ਆਪਣੇ ਨਗਰ ਦੇ ਨਾਲ ਆ ਸਾਰੇ ਦੇ। ਸੋ ਉਹਨਾਂ ਵੱਲੋਂ ਇਹ ਬੇਨਤੀ ਆ ਕਿ ਉਹ ਤੁਹਾਡੇ ਪਿੰਡ ਦਾ ਬੱਚਾ ਵਾ, ਤੁਹਾਡੇ ਪਿੰਡ ਦਾ ਪੁੱਤਰ ਆ, ਉਹਦੇ ਹੱਕ ਦੇ ਵਿੱਚ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਪਟੀਸ਼ਨ ਜਿਹੜੀ ਆ ਉਹ ਤੇ ਸਾਈਨ ਕੀਤੇ ਜਾਣ ਕਿ ਜਿਹੜਾ ਨੌਜਵਾਨ ਆ, ਇਹ ਸਿੱਖ ਨੌਜਵਾਨ ਆ, ਇਹਦੀ ਸਜ਼ਾ ਜਿਹੜੀ ਆ ਉਹਨੂੰ ਜਿੰਨਾ ਵੀ ਹੋ ਸਕਦਾ ਘੱਟ ਤੋਂ ਘੱਟ ਕੀਤਾ ਜਾਵੇ, ਕਿਉਂਕਿ ਉਹ ਨੌਜਵਾਨ ਦਾ ਜਿਹੜਾ ਬਾਪ ਆ ਉਹ ਵੀ ਉਹਦੇ ਸਿਰ ਤੋਂ ਸਾਇਆ ਉੱਠ ਚੁੱਕਿਆ। ਸੋ ਉਹਨਾਂ ਦੇ ਘਰ ਦੇ ਹਾਲਾਤ ਜਿਹੜੇ ਆ ਪੱਤਰਕਾਰ ਭਾਈਚਾਰੇ ਨੂੰ ਪਤਾ ਹੀ ਆ ਸਾਰੇ ਨੂੰ, ਕਿਉਂਕਿ ਉਸ ਪਰਿਵਾਰ ਬੜਾ ਸਦਮੇ ਦੇ ਵਿੱਚ ਆ। ਚਲੋ ਸਾਨੂੰ ਇਹ ਵੀ ਬੜਾ ਦੁੱਖ ਆ ਕਿ ਜਿਹੜੇ ਬੰਦੇ ਉਹ ਐਕਸੀਡੈਂਟ ਦੇ ਵਿੱਚ ਐਕਸਪਾਇਰ ਹੋ ਗਏ ਆ, ਉਹਨਾਂ ਨੂੰ ਵੀ ਆਪਾਂ ਨੂੰ ਬੜਾ ਸਾਰੇ ਨਗਰ ਨੂੰ ਦੁੱਖ ਆ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ। ਪਰ ਇਹ ਵੀ ਨੌਜਵਾਨ ਜਿਹੜਾ ਕਿਸੇ ਦਾ ਜੀ ਨਹੀਂ ਕਰਦਾ, ਇਹਦੀ ਉਹਨਾਂ ਨਾਲ ਕੋਈ ਲਾਗ ਡਾਟ ਨਹੀਂ ਸੀ, ਇਹ ਕੁਦਰਤੀ ਤੌਰ ਤੇ ਜੋ ਲਿਖਿਆ ਸੀ ਉਹ ਹੋ ਗਿਆ। ਸੋ ਆਪਣੇ ਨਗਰ ਦਾ ਫਰਜ਼ ਬਣਦਾ ਹੈ ਕਿ ਵੱਧ ਤੋਂ ਵੱਧ ਆਪਾਂ ਪਟੀਸ਼ਨ ਜਿਹੜੀ ਆ ਦਾਇਰ ਕੀਤੀ ਜਿਹੜੀ ਆ ਉਹਦੇ ਵਿੱਚ ਸਾਈਨ ਕਰਕੇ ਤੇ ਵੱਧ ਤੋਂ ਵੱਧ ਆਪਾਂ ਸਾਈਨ ਸਾਰਿਆਂ ਨਗਰ ਕਰਕੇ ਤੇ ਹੋਰ ਵੀ ਲਾਗੇ ਜਿੰਨੇ ਨਗਰ ਆਪਣੇ ਪੈਂਦੇ ਆ ਉੱਥੇ ਵੀ ਉਹਨਾਂ ਨੂੰ ਦੱਸੀਏ, ਅਵੇਅਰ ਕਰੀਏ ਕਿ ਆਪਣੇ ਨਗਰ ਦਾ, ਆਪਣੇ ਇਲਾਕੇ ਦਾ ਨੌਜਵਾਨ ਆ, ਤੇ ਉਹਦੀ ਸਜ਼ਾ ਜਿਹੜੀ ਆ ਉਹ ਸਰਕਾਰ ਘੱਟ ਤੋਂ ਘੱਟ ਜਿਹੜੀ ਆ ਕਰ ਸਕੇ ਤੇ ਉਹ ਆਪਣੀ ਸਜ਼ਾ ਜਿੰਨੀ ਥੋੜੀ ਬਹੁਤੀ ਬਣਦੀ ਉਹ ਭੁਗਤ ਕੇ ਆਪਣੇ ਪਰਿਵਾਰ ਦੇ ਵਿੱਚ, ਆਪਣੇ ਨਗਰ ਦੇ ਵਿੱਚ ਵਾਪਸ ਆ ਸਕੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਇਸ ਵੇਲੇ ਵੀ ਮੀਡੀਆ ਜਿਹੜਾ ਗੁਰਦੁਆਰਾ ਸਾਹਿਬ ਪਹੁੰਚਿਆ, ਉਹਨਾਂ ਵੱਲੋਂ ਵੀ ਬੇਨਤੀ ਆ ਕਿ ਅਸੀਂ ਜਿਹੜਾ ਸਾਰਾ ਵਰਲਡ ਦੇ ਵਿੱਚ ਤੁਹਾਡੀਆਂ ਜਿਹੜੀ ਆ ਨਿਊਜ਼ ਖਬਰ ਪਹੁੰਚਾਵਾਂਗੇ। ਸੋ ਸਾਰਾ ਨਗਰ ਜਿਹੜਾ ਇਸ ਕੰਮ ਦੇ ਵਿੱਚ ਵੱਧ ਚੜ੍ਹ ਕੇ ਉਹ ਬੱਚੇ ਦਾ, ਉਸ ਨੌਜਵਾਨ ਦਾ ਸਾਥ ਦੇਵੇ। ਸੋ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਆਪਣੇ ਮੋਬਾਈਲਾਂ ਦੇ ਵਿੱਚ ਜਾਂ ਜਿਹੜਾ ਵੀ ਆਪਾਂ ਨੂੰ ਕੋਈ ਸਾਧਨ ਮਿਲਦਾ ਵਾ ਫਾਈਨ ਕਰਨ ਦਾ, ਉਹ ਆਪਾਂ ਵੱਧ ਤੋਂ ਵੱਧ ਆਪਣੇ ਨਗਰ ਦਾ ਨੌਜਵਾਨ ਦਾ ਸਹਿਯੋਗ ਕਰੀਏ, ਤਾਂ ਕਿ ਉਹ ਆਪਣੀ ਥੋੜੀ ਸਜ਼ਾ ਜਿੰਨੀ ਉਹਨੂੰ ਥੋੜੀ ਤੋਂ ਥੋੜੀ ਸਜ਼ਾ ਮਿਲੇ, ਉਹ ਕੱਟ ਕੇ ਆਪਣੇ ਨਗਰ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਸੁੱਖ ਸੁੱਖਾਂ ਨਾਲ ਪਹੁੰਚ ਸਕੇ। ਸੋ ਸਾਰੀ ਸੰਗਤ ਨੂੰ ਬੇਨਤੀ ਆ, ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।